ਬਾਈ ਜੀ ਸਤਿ ਸ੍ਰੀ ਅਕਾਲ ਜੀ।
ਲਜਵਾਨ ਬਜਰੰਗੀ ਲਜਵਾਨੇ ਦੀ ਕੱਟੀ ਆ।
ਬਾਈ ਜੀ ਇਹ ਆ ਗਈਆਂ ਮੋਹਰਾ ਨਸਲ ਦੀਆਂ ਕੱਟੀਆਂ ਬਾਈ, ਇਹਦੇ ਵਿੱਚੋਂ ਨਿਕਲਦੀਆਂ ਨੇ।
ਪਤਾ ਲੱਗੇ ਲੋਕਾਂ ਨੂੰ ਇਹ ਹਜੇ
ਹੁਣ ਇਹਦੇ ਚੋਂ ਸੰਟੀ ਹੋਈ ਜਾਂਦੀ ਆ ਬਾਈ ਵੀ ਜਿਹੜੀ ਪਹਿਲੇ ਨੰਬਰ ਤੇ ਆ, ਦੂਜੇ ਤੇ ਆ, ਇਹਦੇ ਵਿੱਚੋਂ ਸਾਂਟ ਸਾਂਟ ਕੱਢਦੇ ਨੇ ਬਾਈ।
ਹਜੇ ਹਜੇ ਹੋਰ ਖੜੀਆਂ ਹੋਣ। ਉਹਨਾਂ ਕਹਿੰਦੇ ਵੀ ਅਸੀਂ ਦੋ ਲੈ ਕੇ ਆਏ, ਇੱਕ ਪੰਜ ਵਾਲੇ ਆ, ਇੱਕ ਹਜੇ ਠੀਕ ਆ ਗੱਲਬਾਤ।
ਹੁਣ ਆਹ ਦੇਖੋ ਜੱਜ ਸਾਹਿਬ ਵੀ
ਚੌਥਾ ਨੰਬਰ ਆ ਸੰਤਾਲੀ ਨੰਬਰ ਵਾਲੇ ਦਾ ਕਾਲੜਾ,
ਤਿਆਰ ਨੇ ਜਮਾ ਬਾਈ। ਆਹ ਦੇਖੋ ਤੁਹਾਨੂੰ ਬਾਈ ਸਾਰੇ ਦਿਖਾਉਣੇ ਆ।
ਸੰਤਾਲੀ ਨੰਬਰ ਵਾਲਾ। ਦੇਖੋ ਸਿੰਗੀ ਸੁੰਗੀ ਕਿੱਡੀ ਚੰਗੀ ਆ। ਉਹ ਪੁੱਤ ਤੂੰ ਕਿਹੜਾ ਨੰਬਰ, ਕਿਹੜੇ ਪਿੰਡੋਂ ਆਇਆ? ਜੰਗੀ ਰੋਜਾ। ਇਹ ਕਿਹਦੀ ਆ? ਏ ਬੀ ਸੀ ਵਾਲੇ ਸੂਰਵੀਰ ਦੀ ਆ। ਆਹਾ, ਆਪਾਂ ਤਾਂ ਕਹਿ ਦਿੰਦੇ ਹੁੰਦੇ ਆ ਕੱਲੀ ਭਾਈ ਟੀਕੇ ਦੀ ਆ, ਐ ਪਤਾ ਕਰਨਾ ਪੈਂਦਾ ਕਿਹਦੀ ਆ। ਮਾਂ ਦਾ ਰਿਕਾਰਡ ਰਿਕੂਡ ਵੀ ਦੱਸ ਦਿਆ ਕਰੋ, ਆਪਾਂ ਪਹਿਲਾਂ ਤਿੰਨਾਂ ਤੋਂ ਮਾਂ ਦੇ ਰਿਕਾਰਡ ਵੀ ਪੁੱਛ ਲਾਂਗੇ। ਲੈ ਵੀ ਚੌਥਾ ਨਿਬੜ ਗਿਆ, ਤੀਜਾ। ਹੁਣ ਮੇਰੀ ਅੱਖ 'ਚ ਅੱਖ ਨਾ ਪਏ, ਮੈਂ ਤੀਜਾ ਉਹ ਲੈਣਾ ਜਿਹੜਾ ਮੇਰੇ ਲਈ ਝਾਕਦਾ ਹੋਇਆ। ਪਝੱਤਰ ਨੰਬਰ ਆ, ਤੁਸੀਂ ਮੇਰੇ ਲਈ ਝਾਕਦੇ ਸੀ, ਮੈਂ ਤੁਹਾਨੂੰ ਤਾਲਿਆ ਬਥੇਰਾ।
ਆਹ ਦੇਖੋ ਬਾਈ।
ਕਿਹਦੀ ਆ ਬੱਕਰਾ? ਸੁਲਤਾਨ ਦੀ ਆ ਤੇ ਤਿੰਨ ਸੌ ਇੱਕ, ਇੱਕ ਸੌ ਇੱਕ। ਕਿਹੜੇ ਪਿੰਡ ਤੋਂ ਆਇਆ? ਕਾਲੇ ਕੇ ਤੋਂ। ਅੱਛਾ, ਕਾਲੇ ਕੇ ਵਾਲੇ ਦੋ ਲੈ ਗਏ, ਦੋ ਲੈ ਗਏ ਭਾਈ ਇਹਨਾਂ ਦੇ। ਤੇ ਇਹ ਮਾਂ ਦਾ ਸੋਲਾਂ ਲੀਟਰ ਭਾਈ ਇਹਦੀ ਮਾਂ ਦਾ ਰਿਕਾਰਡ ਆ। ਚੰਗੀ ਆ ਬਾਈ ਨੌਜਵਾਨ, ਤੁਹਾਡੀ ਮਿਹਨਤ ਇਹ ਤੋਂ ਵੀ ਚੰਗੀ ਆ। ਮੈਂ ਵੀ ਦੂਜਾ ਨੰਬਰ ਹੁਣ ਤੁਹਾਡੇ ਕੋਲ ਜਿਹੜਾ ਮੇਰੇ ਲਈ ਝਾਕ ਕੇ ਉਹਨੂੰ ਦੇਖਦਾ ਮੈਂ ਅੱਸੀ ਨੰਬਰ ਵਾਲਾ ਤੇ ਝਾਕ ਪਿਆ ਮੇਰੇ ਲਈ। ਜਿਵੇਂ ਕਰਦੇ ਅਸੀਂ ਤੁਹਾਡੇ ਕਿਉਂਕਿ ਮੁਕਾਬਲਾ ਥੋੜ੍ਹਾ ਹੀ ਹੈ। ਇਹਦੀ ਮਾਂ ਤੇਰੇ ਕੋਲ ਹੈਗੀ ਹੈ? ਮਾਂ ਦਾ ਦੁੱਧ ਬਈ ਬਾਈ ਲੀਟਰ ਹੈ ਤੇ ਸਰਕਾਰੀ ਸੀਮਾ ਦੀ ਹੈ, ਤੇ ਇਹ ਕਨਫਰਮ ਨਹੀਂ ਕੀਤੀ ਹੈ ਤੁਹਾਨੂੰ। ਇਹ ਤੈਨੂੰ ਪਤਾ ਕਰਨਾ ਪੈਣਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਤੈਨੂੰ ਪਤਾ ਕਰਨਾ ਪੈਣਾ। ਕਿਹੜੇ ਪਿੰਡ ਤੋਂ ਆਈ ਆ? ਉਗਰਾਹਾਂ ਤੋਂ। ਉਗਰਾਹਾਂ ਵਾਲੇ ਦਾ ਬਈ ਪਹਿਲੇ ਬੰਦੇ ਘੈਂਟ ਆ ਉੱਥੇ, ਬਰੀਡ ਬੰਦਿਆਂ ਦੀ ਵੀ ਤਗੜੀ ਆ। ਇੱਕ ਗੱਲ ਵੇਖੋ ਜੱਜਮੈਂਟ, ਇੱਕ ਵਾਲੇ ਨਾਲ ਫੇਰ ਗੱਲ ਕਰਦੇ ਆ, ਹੁਣ ਤਾਂ ਹੁਣ ਕੋਈ ਭੁਲੇਖਾ ਹੋਈ ਨਹੀਂ। ਦੇਖੋ ਇਹਦੀ ਮਾਂ ਦਾ ਬਾਈ ਲੀਟਰ ਦੁੱਧ, ਇਹਦੇ ਜੱਜਮੈਂਟ ਜੱਜਾਂ ਦੀ ਜੱਜਮੈਂਟ ਦੇਖੋ ਕਿੰਨੀ ਤਕੜੀ ਆ। ਇਹ ਵਾਕਈ ਨਸਲ ਪਰਖੀ ਆ ਜੱਜਾਂ ਨੇ। ਜੱਜਾਂ ਵਾਸਤੇ ਇੱਕ ਤਾੜੀ ਮਾਰ ਦਿਓ। ਇਹ ਵੀ ਪਹਿਲੇ ਆ ਗਿਆ, ਹੁਣ ਫਿਰ ਕੋਈ ਭੁਲੇਖਾ ਦਾ ਕਰ ਦਿੰਦੇ। ਅਠਾਈ ਨੰਬਰ ਆ ਇਹਦਾ, ਅਠਾਈ ਨੰਬਰ ਆ। ਕਿਹੜੇ ਪਿੰਡ ਤੋਂ ਆਇਆ? ਝਨੇਰ ਪਿੰਡ ਆ। ਕਿਹਦੀ ਆ? ਸੂਰਵੀਰ ਦੀ। ਬਸ ਠੀਕ ਆ। ਤੇ ਇਹਦੇ ਮਾਂ ਦਾ ਇਹਦੀ ਮਾਂ ਜਵਰਾਜ ਦੀ ਆ ਤੇ ਉਹ ਪੱਚੀ ਲੀਟਰ ਕੱਢਦੇ। ਹੁਣ ਪਹਿਲੇ ਵਾਸਤੇ ਨੇ ਉਹਦਾ ਗੇੜਾ ਦੇ ਨਾਰਾ ਮਾਰ ਦੋ ਸਾਰੇ। ਅੱਛਾ, ਕੋਈ ਆ ਮਾਂ ਤੁਹਾਡੀ। ਉਹ ਪਿਓ ਬਾਰੇ ਭੁਲੇਖਾ ਤਾਂ ਨਹੀਂ? ਦੁਬਾਰਾ ਪੁੱਛਾਂ, ਪਿਓ ਕਿਹੜਾ? ਸੂਰਵੀਰ ਆ ਬਈ, ਪਿਓ ਇਹਦਾ ਸੂਰਵੀਰ ਆ, ਏਬੀਸੀ ਸੀਮਨ ਵਾਲਾ। ਠੀਕ ਆ, ਤੇ ਲੈ ਵੀ ਮੁਬਾਰਕਾਂ ਸੱਜਣੋ, ਬਹੁਤ ਸੋਹਣਾ ਰਿੰਗ ਹੋਇਆ, ਬਹੁਤ ਚੰਗੀ ਜੱਜਮੈਂਟ ਹੋਈ ਹੈ। ਇਹਦੀ ਮਾਂ ਦਾ ਕਿੰਨਾ ਕਿੰਨਾ ਪਤਾ? ਪੱਚੀ ਲੀਟਰ। ਫਿਰ ਹੁਣ ਜੱਜਮੈਂਟ ਵਾਸਤੇ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ ਵੀ ਵਾਕਈ ਜੱਜਾਂ ਨੇ ਜੱਜਮੈਂਟ ਵੀ ਪਰਖੀ ਹੈ ਵੀ ਜਿਹੜੀ ਕੱਟੀ ਪਹਿਲੇ ਨੰਬਰ ਤੇ ਆਈ ਆ, ਉਹਦੀ ਮਾਂ ਦਾ ਦੁੱਧ ਵੀ ਵੱਧ ਆ, ਜਿਹੜੀ ਦੂਜੇ ਨੰਬਰ ਤੇ ਆਈ ਆ, ਉਹਦਾ ਥੋੜਾ ਜਿਹਾ ਘੱਟ ਆ। ਤੀਜੇ ਵਾਲਾ ਵੀ ਸਾਰੀਆਂ ਦੇ ਪੁੱਛ ਲੈਂਦੇ, ਦੇਖ ਲਓ ਇੰਨੀ ਕੁ ਵੇਰੀਏਸ਼ਨ ਹੋਣੀ ਸੀ। ਬਾਕੀ ਭੋਲ ਨੂੰ ਵੀ ਫਰਕ ਪੈ ਜਾਂਦਾ। ਲੈ ਵੀ ਇੱਧਰਲੇ ਰਿੰਗ 'ਚ ਜਾ ਵੜੋ ਜਿੱਥੇ ਤੁਹਾਨੂੰ ਫੁੱਲ ਵੀ ਮਿਲਦੇ ਆ ਤੇ ਹੁਣ ਇੰਟਰਵਿਊ ਵੀ ਹੋਣੀ।